ਜਿੱਥੇ ਇਸ ਵੇਲੇ ਹਲਕਾ ਜ਼ਿਲ੍ਹਾ ਗੁਰਦਾਸਪੁਰ ਹੜ੍ਹ ਦੀ ਮਾਰ ਚੱਲ ਰਿਹਾ ਹੈ ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਬਿੱਤੇ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਨੂੰ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ ਹੈ ਤੇ ਹੁਣ ਇਸ ਮੁਹਿੰਮ ਵਿੱਚ ਕਲਾਕਾਰ ਅਤੇ ਸੈਲੀਬ੍ਰਿਟੀ ਵੀ ਜੁੜ ਗਏ ਨੇ ਉੱਥੇ ਹੀ ਉੱਗੇ ਉੱਚ ਚੋਟੀ ਗਾਇਕ ਮਾਸਟਰ ਸਲੀਮ ਅਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰੱਤਾ ਅਬਦਾਲ ਹਵੇਲੀਆਂ ਮਹਾਲ ਨੰਗਲ ਅਤੇ ਹੋਰ ਨੇੜਲੇ ਪਿੰਡਾਂ ਵਿੱਚ ਘਰ-ਘਰ ਜਾ ਕੇ ਰਾਹਤ ਸਮਗਰੀ ਪਹੁੰਚਾਈ ਗਈ ਇਸ ਮੌਕੇ ਗੱਲਬਾਤ ਕਰਦੇ ਮਾਸਟਰ ਸਲੀਮ ਨੇ ਦੱਸਿਆ ਕਿ ਹਲਕਾ ਡੇਰਾ ਬਾਬਾ ਨਾਨਕ ਦਾ ਮਾਹੌਲ ਦੇਖ ਕੇ ਦਿਲ ਬਹੁਤ ਉਦਾਸ ਹੋਇਆ ਕਿਸ ਹੜ ਦੀ ਮਾਰ ਨੇ ਫਸਲਾਂ ਘਰਾ ਤੇ ਹੋਰ ਜ਼ਿੰਦਗੀਆਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਉਹਨਾਂ ਕਿਹਾ ਕਿ ਇਸ ਕੁਦਰਤੀ ਮਾਰ ਦੇ ਨਾਲ ਸਾਰਾ ਪੰਜਾਬ ਪੰਜਾਬੀਆਂ ਦੇ ਨਾਲ ਖੜਾ ਹੈ ਤੇ ਸਾਡੇ ਵੱਲੋਂ ਜੋ ਵੀ ਸਰਦਾ ਬੰਦਾ ਇਸ ਮਹਿੰਮ ਦੇ ਵਿੱਚ ਮਦਦ ਲਈ ਹਿੱਸਾ ਪਾਇਆ ਜਾ ਰਿਹਾ ਹੈ ਤੇ ਉਹ ਸੇਵਾ ਹੋਰ ਨਾਲ ਪਿੰਡਾਂ ਵਿੱਚ ਵੀ ਕੀਤੀ ਜਾਵੇਗੀ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਹੋਰ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ ਜਿਨ੍ਹਾਂ ਦੀ ਖਲਾਸ਼ੇ ਜੀ ਸਦਕਾ ਸੇ ਇਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਇਹ ਜੋ ਵੀ ਜੋ ਵੀ ਹੋ ਸਕੇ ਉਹ ਕਰਾਂਗੇ ਕਿਹੜੇ ਕਿਹੜੇ ਪਿੰਡ ਸਾਰੇ ਵਿజిਟ ਕਰਕੇ ਆਏ ਜੀ ਹੱਲੇ ਤਾਂ ਹੁਣੇ ਆਏ ਹਾਂ ਜੀ ਹੱਲੇ ਤਾਂ ਹੁਣੇ ਆਏ ਆ ਤੇ ਹੁਣ ਇਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਟੂ ਮੱਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸੇ ਜੇ ਫਿਰ ਅੱਗੇ ਪਿੰਡ ਜਾਂਦੇ ਆ ਇੱਕ ਪਿੰਡ ਅਬਦਾਲ ਹੈ ਨਾ ਜੀ ਜੀ ਬਰਤਾਬਦਾਲ ਅਵੇਲੀਆਂ ਅਬਦਾਲ ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ ਯਕੀਨ ਆ ਦੱਸਿਆ ਸੀ ਅਵੇਲੀਆਂ ਅਵੇਲੀਆਂ ਉੱਥੋਂ ਤੱਕ ਜਿੱਥੇ ਪਹੁੰਚ ਨਹੀਂ ਹੋਈ ਉਧਰ ਉਧਰ ਜਾਣਾ ਚਾਹੁੰਦੇ ਸਰ ਹੋਰ ਵੀ ਆਪਣਾ ਹਰ ਪ੍ਰਭਾਵਤ ਕਾਫੀ ਏਰੀਆ ਨੇ ਜੀ ਉਧਰ ਵੀ ਜਾਵਾਂਗੇ ਹਰ ਦੁਨ ਆ ਗਏ ਆ ਤੇ ਜਾਵਾਂਗੇ ਜ਼ਰੂਰ ਬਾਕੀ ਹੋਰ ਵੀ ਸਾਡੇ ਬੜੇ ਭੈਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਹੋ ਜਾਏਗਾ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਹਿਬ ਠੀਕ ਕਰ ਪੱਕੇ ਨੇ ਲੌਂਗ ਰੋਲ ਇੱਥੇ ਹੀ ਆ ਜੀ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਜਾਓਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ